ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਜਿਵੇਂ ਪਤਾ ਹੀ ਆ, ਆਪਾਂ ਰਾਤ ਇੱਕ ਸ਼ਾਰਟ ਵੀਡੀਓ ਪਾਈ ਸੀ ਜਿਸ ਵਿੱਚ ਦੱਸਿਆ ਸੀਗਾ ਆਪਾਂ ਜਾ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਵਾਸਤੇ। ਅੱਜ ਦੇ ਬਲੌਗ 'ਚ ਮੇਰੀ ਵਾਈਫ ਸਿੰਘਣੀ ਮੇਰੀ ਨਾਲ ਹੋਊਗੀ। ਸਾਰੇ ਬਲੌਗ ਦੇ ਵਿੱਚ ਬਣੇ ਰਹੋ, ਦਿਖਾਉਂਦੇ ਹਾਂ ਤੁਹਾਨੂੰ ਕਿੱਧਰੋਂ ਜਾਣਾ ਆ, ਕਿੰਨਾ ਖਰਚਾ ਆਊਗਾ, ਕਿੰਨਾ ਟਾਈਮ ਲੱਗੂਗਾ। ਸਾਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰੈਡੀ ਆਲਮੋਸਟ, ਮਿਲਦੇ ਹਾਂ ਅੱਗੇ ਸਫ਼ਰ ਦੇ ਵਿੱਚ। ਹਾਂਜੀ, ਬਿਆਸ ਉਰੋਂ ਰਹਿ ਗਿਆ ਆ ਅਠਾਰਾਂ ਕੁ ਕਿਲੋਮੀਟਰ। ਬਾਰਿਸ਼ ਆ ਗਈ ਸੀ, ਇਸ ਕਰਕੇ ਇੱਕ ਢਾਬੇ ਤੇ ਰੁਕੇ ਆ ਤੇ ਹੁਣ ਫਿਲਹਾਲ ਬਾਰਿਸ਼ ਰੁਕ ਗਈ ਆ ਤੇ ਸੋਚਿਆ ਨਾਸ਼ਤਾ ਨੁਸ਼ਤਾ ਕਰ ਲਈਏ, ਕਿਉਂਕਿ ਸਵੇਰੇ ਸਾਜਰੇ ਦੇ ਤੁਰੇ ਹੋਏ ਸੀਗੇ, ਰਾਹ ਦੇ ਵਿੱਚ ਕੋਈ ਸਟਾਪ ਨਹੀਂ ਲਿੱਤਾ ਹੈਗਾ। ਹੁਣ ਤਕਰੀਬਨ ਸਮਾਂ ਸਾਢੇ ਨੌ ਤੇ ਪੌਣੇ ਦਸ ਕੁ ਦਾ ਹੋਊਗਾ, ਸਾਢੇ ਦਸ ਗਿਆਰਾਂ ਕੁ ਵਜੇ ਤੱਕ ਆਪਾਂ ਅੰਮ੍ਰਿਤਸਰ ਪਹੁੰਚ ਜਾਵਾਂਗੇ। ਮਿਲਦੇ ਹਾਂ ਅੱਗੇ। ਆਹ ਖੜਾ ਆਪਣਾ ਬੁਲਟ ਤੇ ਆਹ ਢਾਬੇ ਤੇ ਆਪਾਂ ਰੁਕੇ ਹਾਂ, ਆਰ ਕੇ ਢਾਬਾ। ਲਓ ਜੀ, ਪਰੌਂਠੇ ਆਪਣੇ ਆ ਗਏ ਆ ਤੇ ਲਓ ਜੀ, ਅੰਮ੍ਰਿਤਸਰ ਪਹੁੰਚਣ ਵਾਲੇ ਆ, ਦੋ ਤਿੰਨ ਕਿਲੋਮੀਟਰ ਰਹਿ ਗਿਆ ਉਰੋਂ। ਗੋਲਡਨ ਗੇਟ ਦੇ ਇੱਕ ਕਿਲੋਮੀਟਰ ਪਿੱਛੇ ਖੜੇ ਆ ਤੇ ਬਾਰਿਸ਼ ਸ਼ੁਰੂ ਹੋ ਗਈ, ਬਹੁਤ ਜ਼ਿਆਦਾ ਬਾਰਿਸ਼ ਸੀਗੀ, ਹੁਣ ਥੋੜ੍ਹੀ ਜਿਹੀ ਘਟੀ ਆ ਤੇ ਬੱਦਲ ਹਲੇ ਵੀ ਬਹੁਤ ਜ਼ਿਆਦਾ ਹੋਇਆ ਹੋਇਆ ਵਾ। ਕੱਪੜੇ ਮੇਰੇ ਜਮਾਂ ਭਿੱਜ ਚੁੱਕੇ ਆ। ਲੋਕ ਦੇਖ ਲਓ ਕਿਵੇਂ ਖੜੇ ਨੇ ਸਾਰੇ, ਤੇ ਸਾਰੇ ਛਾਵਾਂ ਖੜੇ ਨੇ ਪੁਲ ਦੀ ਓਟ ਦੇ ਥੱਲੇ, ਪੁਲ ਬਣਦਾ ਪਿਆ ਆ ਹਲੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ। ਬਾਈਕ ਪਾਰਕਿੰਗ ਦੇ ਵਿੱਚ ਲਾ ਕੇ ਸਿੱਧਾ ਹੁਣ ਆਪਾਂ ਦਰਬਾਰ ਸਾਹਿਬ ਦੀ ਬੈਕ ਸਾਈਡ ਤੋਂ ਅੰਦਰ ਆ ਗਏ।
ਜੀ ਇੱਧਰ ਲੱਗਿਆ ਹੋਇਆ ਮੋਰਚਾ ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਲਈ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲਈ। ਤੇ ਆਹ ਸਾਹਮਣੇ ਸਾਰਾਗੜ੍ਹੀ ਸਰਾਂ ਆ, ਇੱਥੇ ਆਪਣਾ ਰੂਮ ਆ। ਮੋਰਚੇ 'ਚ ਵੀ ਜ਼ਰੂਰ ਆਵਾਂਗੇ। ਤੇ ਸਾਰਾਗੜ੍ਹੀ 'ਚ ਰੂਮ ਪਹਿਲਾਂ ਮੈਂ ਬੁੱਕ ਕਰ ਲਿਆ ਸੀਗਾ ਆਨਲਾਈਨ। ਜੇ ਤੁਸੀਂ ਵੀ ਰੂਮ ਬੁੱਕ ਕਰਨਾ ਹੁੰਦਾ ਤਾਂ ਮੈਂ ਤੁਹਾਨੂੰ ਇੱਕ ਲਹਿਦਾ ਵੀਡੀਓ ਬਣਾ ਕੇ ਦੱਸ ਦੂੰਗਾ ਵੀ ਆਨਲਾਈਨ ਕਿਵੇਂ ਬੁੱਕ ਹੁੰਦਾ ਆ। ਤੇ ਆ ਜਿਹੜੀ ਆ ਨਵੀਂ ਐਲ ਈ ਡੀ ਲੱਗੀ ਆ, ਤੇ ਸਰਾਂ ਚੈੱਕ ਕਰੋ। ਤੇ ਇੱਥੇ ਚੌਵੀ ਘੰਟੇ ਗੁਰਬਾਣੀ ਦਾ ਪ੍ਰਸਾਰਣ, ਸਾਹਮਣੇ ਸਾਰਾਗੜ੍ਹੀ ਸਰਾਂ। ਲਓ ਜੀ, ਚੱਲ ਪਈ ਲਿਫਟ ਆਪਣੇ ਰੂਮ ਵੱਲ ਨੂੰ। ਦੋ ਨੰਬਰ ਫਲੋਰ ਇੱਧਰੋਂ ਖੁੱਲੂਗੀ। ਗਏ ਆਪਾਂ ਇੱਧਰੋਂ ਸੀ, ਐਂਟਰ ਹੋਏ ਸੀ, ਇੱਧਰੋਂ ਖੁੱਲੂਗੀ। ਚੱਕ ਚੈੱਕ ਕਰੋ, ਠੀਕ ਆ, ਸਰਾਂ ਚੈੱਕ ਕਰੋ ਤੁਸੀਂ। ਇੱਧਰ ਆਪਣਾ ਰੂਮ ਆ ਛੱਬੀ। ਰੂਮ ਆ ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਆਪਾਂ ਰੂਮ ਦੇ ਵਿੱਚ ਪਹੁੰਚ ਗਏ ਸੀ। ਉਹ ਤੋਂ ਬਾਅਦ ਇਸ਼ਨਾਨ ਪਾਣੀ ਕਰਕੇ ਤੇ ਫਰੈਸ਼ ਵਗੈਰਾ ਹੋ ਕੇ ਹੁਣ ਆਪਾਂ ਮਾਰਕੀਟ ਵਗੈਰਾ ਜਾਵਾਂਗੇ ਤੇ ਦਰਬਾਰ ਸਾਹਿਬ ਦਰਸ਼ਨਾਂ ਲਈ ਵੀ ਜਾਵਾਂਗੇ। ਪਹਿਲਾਂ ਗਏ ਸੀ ਦਰਬਾਰ ਸਾਹਿਬ ਤੇ ਤਖਤ ਸਾਹਿਬ ਤੇ ਦਰਸ਼ਨ ਕਰਕੇ ਆ ਗਏ ਸੀਗੇ ਵਾਪਸ ਆਪਾਂ, ਤੇ ਹੁਣ ਆਪਾਂ ਜਾਵਾਂਗੇ ਦਰਸ਼ਨਾਂ ਵਾਸਤੇ harmandir sahib ਸੱਚਖੰਡ ਵਿਖੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਤੇ ਐਕਸਪਲੋਰ ਕਰਾਵਾਂਗੇ ਸਾਰਾ ਜਿਹੜਾ ਹੈਰੀਟੇਜ ਸਟਰੀਟ ਵਗੈਰਾ ਆ, ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਠੀਕ ਆ। ਤੇ ਠੀਕ ਆ ਜੀ, ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਜਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੇ ਪੰਜ ਕੇ ਪੂਰੇ ਹੋਣ ਵਾਲੇ ਆ।